ਲੁਧਿਆਣਾ ਫਿਲੌਰ ਨੈਸ਼ਨਲ ਹਾਈਵੇ ਮੁੱਖ ਮਾਰਗ ਤੇ ਇੱਕ ਦਰਦਨਾਕ ਹਾਦਸੇ ਵਿੱਚ ਇੱਕ ਬਜ਼ੁਰਗ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਦੇ ਨਾਲ ਹੀ ਉਸ ਦੇ ਬੇਟੇ ਦੇ ਗੰਭੀਰ ਸੱਟਾਂ ਵੱਜੀਆਂ ਹਨ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ। ਹਾਦਸੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਫਿਲੌਰ ਦੇ ASI Subhash Chandra ਨੇ ਦੱਸਿਆ ਕਿ ਸੇਵਾ ਮੁਕਤ ਪ੍ਰਿੰਸੀਪਲ ਮੋਹਨ ਲਾਲ ਵਾਸੀ ਬੰਗਾ ਆਪਣੀ ਮਾਤਾ ਕਮਲਾ ਦੇਵੀ ਨਾਲ ਫਗਵਾੜਾ ਵੱਲ ਜਾ ਰਹੇ ਸਨ ਕਿ ਇੱਕ ਖੜ੍ਹੇ ਟਰੱਕ ਵਿੱਚ ਉਹਨਾਂ ਦੀ ਕਾਰ ਜਾ ਟਕਰਾਈ, ਜਿਸ ਕਾਰਨ ਮਾਤਾ ਦੀ ਘਟਨਾ ਸਥਾਨ ਤੇ ਹੀ ਮੌਤ ਹੋ ਗਈ ਅਤੇ ਕਾਰ ਚਾਲਕ ਜ਼ਖਮੀ ਹੋ ਗਿਆ। ਫਿਲੌਰ ਪੁਲਿਸ ਮਾਮਲੇ ਸੰਬੰਧੀ ਜਾਂਚ ਕਰ ਰਹੀ ਹੈ। ਤੁਸੀਂ ਵੀ ਵੇਖੋ ਮੌਕੇ ਦੀਆਂ ਤਸਵੀਰਾਂ। ਫਗਵਾੜਾ ਤੋਂ DD Punjab ਦੇ ਲਈ ਵਿਸ਼ੇਸ਼ ਖਬਰ।
ਵਿਜੇ ਕੁਮਾਰ ਆ ਜੀ। ਇਹ ਸਰ ਜੀ, ਮੇਨ ਰੋਡ ਤੇ ਨਾ ਗੱਡੀ ਆਉਂਦੀ ਸੀਗੀ, ਬਹੁਤ ਫਾਸਟ ਸੀਗੀ ਇਹ, ਤੇ ਖੜਾ ਕੰਟੇਨਰ ਦੇ ਵਿੱਚ ਗੱਡੀ ਵੱਜੀ ਆ ਤੇ ਇੱਕ ਸਹੀ ਆ ਜੀ ਤੇ ਆਂਟੀ ਦੀ ਉਹਨਾਂ ਦੀ ਡੈਥ ਹੋ ਗਈ ਆ ਤੇ ਉਹਨਾਂ ਨੂੰ ਆਪਾਂ ਭੇਜ ਦਿੱਤਾ ਹੈ ਜੀ ਹੁਣ ਐਂਬੂਲੈਂਸ 'ਚ ਪਾ ਕੇ। ਇਹ ਜੀ ਆਪਣੇ ਫਿਲੌਰ ਤੋਂ ਆਏ ਸੀਗੇ, ਜਲੰਧਰ ਵਾਲੀ ਸਾਈਡ ਨੂੰ ਜਾਂਦੇ, ਬੰਗਿਆਂ ਦੇ ਸੀਗੇ ਜੀ ਨਵੇਂ। ਇਹ ਦੋ ਜਣੇ ਸੀਗੇ ਜੀ। ਹਾਂਜੀ।
ਜਿਹੜਾ ਜ਼ਖਮੀ ਆ ਉਹਨੂੰ?
ਜ਼ਖਮੀ ਆ ਜੀ, ਉਹਨੂੰ ਹਸਪੀਟਲ ਭੇਜ ਦਿੱਤਾ ਜੀ।
ਕੀ ਨਾਂ ਆ ਤੇ ਐਕਸੀਡੈਂਟ ਹਾਈਵੇ ਤੇ ਹੋਇਆ, ਕਿੱਥੇ ਹੋਇਆ ਐਕਸੀਡੈਂਟ?
ਇਹ ਹੋਇਆ ਜੀ ਦਵਾਈਆਂ ਦੀ ਫੈਕਟਰੀ ਦੇ ਆਪੋਜ਼ਿਟ ਸਾਈਡ ਹੋਇਆ।
ਠੀਕ ਹੈ।
ਠੀਕ ਹੈ, ਫਗਵਾੜੇ, ਫਿਲੌਰ ਤੋਂ ਫਗਵਾੜੇ ਨੂੰ ਜਾਂਦੇ i20 ਕਾਰ ਸੀ, ਜਿਹੜੇ ਰਿਟਾਇਰ ਪ੍ਰਿੰਸੀਪਲ ਚਲਾ ਰਹੇ, ਉਹਨਾਂ ਦੀ ਮਾਤਾ ਜਿਹੜੀ ਹੈ ਨਾਲ ਬੈਠੀ, 78 ਸਾਲ ਉਮਰ ਹੈ ਉਹਨਾਂ ਦੀ। ਤੇ ਜਿਹੜੇ ਕੰਡਕਟਰ ਸਾਹਿਬ ਬੈਠੇ ਹੈ ਤੇ ਉਹਨਾਂ ਖੜੇ ਟਰੱਕ ਦੇ ਵਿੱਚ ਵੱਜਣ ਕਰਕੇ ਉਹਨਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੀ ਡੈੱਡ ਬੋਡੀ ਜਿਹੜੀ ਸਿਵਲ ਹਸਪਤਾਲ ਭੇਜ ਦਿੱਤੀ।
ਕਿੱਧਰ ਕਿੱਧਰ ਜਾ ਰਹੇ ਸੀ?
ਇਹ ਫਿਲੌਰ ਤੋਂ ਫਗਵਾੜੇ ਨੂੰ ਜਾ ਰਹੇ।
ਕਿੰਨੇ ਜਣੇ ਸੀ?
ਦੋ ਜਣੇ।
ਤੇ ਜਿਹੜੇ ਜ਼ਖਮੀ ਆ
ਜ਼ਖਮੀ ਉਹਨਾਂ ਦਾ ਜਿਹੜਾ ਰਿਟਾਇਰਡ ਪ੍ਰਿੰਸੀਪਲ ਨੇ, ਉਹਨਾਂ ਨੂੰ ਇਲਾਜ ਵਾਸਤੇ ਭੇਜ ਦਿੱਤਾ ਹੈ।
ਕਿੱਥੇ ਭੇਜਿਆ?
ਸਿਵਲ ਹਸਪਤਾਲ ਫਿਲੌਰ।